ਸੀ, ਪਰ ਤੁਸੀਂ ਆਪ ਸੋਚੋ, ਜਦੋਂ ਉਹ ਐਮਪੀ ਬਣੇ 2019 ਤੋਂ ਲੈ ਕੇ ਹੁਣ ਤੱਕ ਹੁਸ਼ਿਆਰਪੁਰ ਦੀ ਕੀ ਡਿਵੈਲਪਮੈਂਟ ਹੋਈ, ਕੀ ਵੱਡੀ ਉਪਲਬਧੀਆਂ, ਕੀ ਵੱਡੇ
ਜਿਹੜੀ ਅੱਜ ਲਈ ਬਹੁਤ ਜ਼ਰੂਰੀ ਗੱਲਾਂ ਉਹਨਾਂ ਨੇ ਕੀਤੀਆਂ। ਮਤਲਬ ਸਿਹਤ ਸੇਵਾਵਾਂ, ਟਰਸ਼ਰੀ ਲੈਵਲ ਦੀਆਂ ਸਿਹਤ ਸੇਵਾਵਾਂ, ਉਹਨਾਂ ਨੂੰ ਬਿਹਤਰ ਕਰਨਾ ਮੇਰੀਆਂ ਤਰਜੀਹਾਂ ਚੋਂ ਇੱਕ ਹੋਏਗਾ, ਕਿਉਂਕਿ ਕੈਂਸਰ
ਡਾਕਟਰ ਰਾਜ ਜੀ।
ਆਓ ਜੀ।
ਜੀ ਆਇਆਂ ਨੂੰ ਆਖਦੇ ਆ ਮਨਮੀਤ ਕੌਰ ਜੀ ਨੂੰ, ਬੇਨਤੀ ਕਰਦੇ ਆ ਆਪਣੇ ਵਿਚਾਰ ਰੱਖਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਮੀਤ ਕੌਰ ਤੁਲੀ, ਵਾਰਡ ਨੰਬਰ 23, ਮਿਊਨਿਸਪਲ ਕੌਂਸਲਰ, ਆਪ ਸਭ ਜੀ ਦਾ ਇਸ ਪ੍ਰੋਗਰਾਮ ਦੇ ਵਿੱਚ ਤਹਿ ਦਿਲੋਂ ਸਵਾਗਤ ਕਰਦੀ ਹਾਂ। ਅੱਜ ਸਾਡੇ ਮੰਚ ਤੇ ਮੌਜੂਦ ਸੰਤ ਬਾਬਾ ਬਲਵੀਰ ਸਿੰਘ ਜੀ ਗੁਰਦੁਆਰਾ ਟਿੱਬਾ ਸਾਹਿਬ ਤੋਂ, ਸੰਤ ਮਹਾਵੀਰ ਸਿੰਘ ਜੀ ਮੌਜੂਦ ਹਨ, ਮੈਂ ਇਹਨਾਂ ਦਾ ਸਵਾਗਤ ਕਰਦੀ ਹਾਂ। ਸਾਡੇ ਐਮਪੀ ਹਲਕਾ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਤੋਂ ਉਮੀਦਵਾਰ, ਹੁਸ਼ਿਆਰਪੁਰ ਕਨਸਟੀਟੂਐਂਸੀ ਤੋਂ ਡਾਕਟਰ ਸਾਹਿਬ ਸ਼੍ਰੀ ਰਾਜਕੁਮਾਰ ਚੱਬੇਵਾਲ ਜੀ ਇੱਥੇ ਮੌਜੂਦ ਹਨ, ਮੈਂ ਉਹਨਾਂ ਦਾ ਤਹਿ ਦਿਲੋਂ ਸਵਾਗਤ ਕਰਦੀ ਹਾਂ। ਸਾਡੇ ਨਾਲ ਇੱਥੇ ਕੈਬਨਿਟ ਮਿਨਿਸਟਰ ਸ਼੍ਰੀ ਬ੍ਰਹਮ ਸ਼ੰਕਰ ਜਿੰਪਾ ਜੀ ਮੌਜੂਦ ਹਨ। ਇਹਨਾਂ ਦਾ ਸਾਥ ਅਤੇ ਸਹਿਯੋਗ ਹਮੇਸ਼ਾ ਸਾਡੇ ਨਾਲ ਰਿਹਾ ਹੈ, ਜਿਸ ਕਰਕੇ ਅਸੀਂ ਆਪਣੇ ਵਾਰਡ ਦੇ ਤਕਰੀਬਨ ਸਾਰੇ ਕੰਮ ਕਰਵਾਉਣ ਦੇ ਵਿੱਚ ਕਾਮਯਾਬ ਰਹੇ ਹਾਂ। ਇਹਦੇ ਨਾਲ ਹੀ ਸਾਡੇ ਸਟੇਜ ਤੇ ਮੌਜੂਦ ਹਨ ਸਾਡੇ ਮੇਅਰ ਸ਼੍ਰੀ ਸੁਰਿੰਦਰ ਕੁਮਾਰ ਸ਼ਿੰਦਾ ਜੀ, ਮੈਂ ਉਹਨਾਂ ਦਾ ਵੀ ਸਵਾਗਤ ਕਰਦੀ ਹਾਂ। ਇਹ ਬੜੇ ਹੀ ਪੋਜ਼ਿਟਿਵ ਮਾਈਂਡਸੈਟ ਵਾਲੇ ਸ਼ਖਸ ਹਨ, ਜਿਨ੍ਹਾਂ ਨੇ ਹਮੇਸ਼ਾ ਕਦਮ ਕਦਮ ਤੇ ਸਾਡੇ ਵਾਰਡ ਦੇ ਹਰ ਕੰਮ ਦੇ ਵਿੱਚ ਸਾਡਾ ਸਾਥ ਦਿੱਤਾ ਤੇ ਸਾਨੂੰ ਕਦੇ ਵੀ ਕਿਸੇ ਕੰਮ ਦੇ ਵਿੱਚ ਕੋਈ ਅੜਚਨ ਨਹੀਂ ਆਉਣ ਦਿੱਤੀ। ਇਸ ਦੇ ਨਾਲ ਹੀ ਇੱਥੇ ਆਮ ਆਦਮੀ ਪਾਰਟੀ ਦੇ ਇੱਕ ਇੱਕ ਵਰਕਰ, ਇੱਕ ਇੱਕ ਵਲੰਟੀਅਰ ਦਾ ਮੈਂ ਬਹੁਤ ਬਹੁਤ ਸਵਾਗਤ ਕਰਦੀ ਹਾਂ। ਸਾਡੇ ਵਿੱਚ ਇੱਥੇ ਸਤਵੰਤ ਸਿੰਘ ਸਿਆਣ ਜੀ, ਜਿਹੜੇ ਕਿ ਮੁੱਖ ਪ੍ਰਬੰਧਕ ਹਨ, ਜੱਸੀ ਸਿੰਘ ਹੁੰਦਲ ਜੀ, ਜਿਹੜੇ ਕਿ ਬਲਾਕ ਪ੍ਰਧਾਨ ਹਨ, ਉਹ ਮੌਜੂਦ ਹਨ। ਇਸ ਦੇ ਨਾਲ ਹੀ ਮੈਂ ਆਪਣੇ ਵਾਰਡ ਦੇ ਨਿਵਾਸੀਆਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ, ਜਿਹੜੇ ਕਿ ਆਪਣੇ ਘਰਾਂ ਦੇ ਕੰਮਾਂ ਚੋਂ ਸਮਾਂ ਕੱਢ ਕੇ ਇੱਥੇ ਇਸ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਆਪਣੀ ਸ਼ਮੂਲੀਅਤ ਕੀਤੀ ਹੈ। ਤੁਹਾਡਾ ਬਹੁਤ-ਬਹੁਤ ਸਵਾਗਤ ਤੇ ਬਹੁਤ-ਬਹੁਤ ਧੰਨਵਾਦ। ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਸਾਰੇ ਅੱਜ ਇੱਥੇ ਲੋਕ ਸਭਾ ਦੇ ਇਲੈਕਸ਼ਨਸ ਦੇ ਲਈ ਉਸ ਪ੍ਰੋਗਰਾਮ ਦੇ ਵਿੱਚ ਅਸੀਂ ਸ਼ਮੂਲੀਅਤ ਕੀਤੀ ਹੈ। ਸਾਡਾ ਦੇਸ਼ ਇੱਕ ਡੈਮੋਕ੍ਰੈਟਿਕ ਕੰਟਰੀ ਹੈ। ਵਰਲਡ ਦੀ ਲਾਰਜੈਸਟ ਡੈਮੋਕ੍ਰੇਸੀ ਇੰਡੀਆ ਹੈ। ਸਾਡਾ ਲੋਕਤੰਤਰ ਬਹੁਤ ਮਜ਼ਬੂਤ ਹੈ ਤੇ ਮਜ਼ਬੂਤ ਹੈ ਸਾਡੇ ਸਟਰੋਂਗ ਵੋਟਰਸ ਦੇ ਨਾਲ। ਇੱਥੇ ਹਰ 5 ਸਾਲ ਬਾਅਦ ਇਲੈਕਸ਼ਨਸ ਹੁੰਦੇ ਨੇ ਤੇ ਪੰਜਾਬ ਦੇ ਵਿੱਚ ਇਸ ਸਾਲ 1 ਜੂਨ 2024 ਨੂੰ ਲੋਕ ਸਭਾ ਦੇ ਇਲੈਕਸ਼ਨਸ ਹੋਣੇ ਨੇ।
ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦੀ ਹਾਂ ਕਿ ਆਮ ਆਦਮੀ ਪਾਰਟੀ ਵੱਲੋਂ ਸਾਡੇ ਡਾਕਟਰ ਸਾਹਿਬ ਰਾਜਕੁਮਾਰ ਚੱਬੇਵਾਲ ਜੀ ਉਮੀਦਵਾਰ ਹਨ। ਬਹੁਤ ਹੀ ਪੜ੍ਹੇ ਲਿਖੇ, ਸੂਝਵਾਨ, ਇਮਾਨਦਾਰ, ਹੋਣਹਾਰ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਪਛੜੇ ਤੇ ਗਰੀਬ ਵਰਗ ਦੀ ਲੋਕ ਭਲਾਈ ਦੇ ਵਿੱਚ ਲਗਾਈ ਹੈ। ਇਹ ਬੜੇ ਡਿਜ਼ਰਵਿੰਗ ਕੈਂਡੀਡੇਟ ਹਨ ਤੇ ਸਾਡੀ ਆਮ ਆਦਮੀ ਪਾਰਟੀ ਦਾ ਮਾਣ, ਸਾਡੀ ਸ਼ਾਨ ਹਨ। ਮੈਂ ਇਹ ਸਮਝਦੀ ਹਾਂ ਕਿ ਜਦੋਂ 2019 ਦੇ ਵਿੱਚ ਲੋਕ ਸਭਾ ਦੇ ਇਲੈਕਸ਼ਨਸ ਹੋਏ ਸੀ ਤਾਂ ਇੱਥੋਂ ਦੀ ਹੁਸ਼ਿਆਰਪੁਰ ਦੀ ਜਨਤਾ ਨੇ ਸੋਮ ਪ੍ਰਕਾਸ਼ ਜੀ ਨੂੰ ਐਮਪੀ ਬਣਾ ਕੇ ਭੇਜਿਆ ਸੀ। ਪਰ ਤੁਸੀਂ ਆਪ ਸੋਚੋ, ਜਦੋਂ ਉਹ ਐਮਪੀ ਬਣੇ, 2019 ਤੋਂ ਲੈ ਕੇ ਹੁਣ ਤੱਕ ਹੁਸ਼ਿਆਰਪੁਰ ਦੀ ਕੀ ਡਿਵੈਲਪਮੈਂਟ ਹੋਈ, ਕੀ ਵੱਡੀ ਉਪਲਬਧੀਆਂ, ਕੀ ਵੱਡੇ ਤੋਹਫੇ ਹੁਸ਼ਿਆਰਪੁਰ ਦੀ ਝੋਲੀ ਪਏ? ਕੋਈ ਹੁਸ਼ਿਆਰਪੁਰ ਦੀ ਸਮਾਰਟ ਸਿਟੀ ਜਾਂ ਇਕਨੋਮਿਕ ਡਿਵੈਲਪਮੈਂਟ ਜਾਂ ਅਰਬਨ ਡਿਵੈਲਪਮੈਂਟ ਨਹੀਂ ਹੋਈ। ਸਾਡੀ ਕੋਈ ਪਰ ਕੈਪੀਟਾ ਇਨਕਮ ਨਹੀਂ ਵਧੀ, ਇੱਥੇ ਕੋਈ ਰੁਜ਼ਗਾਰ ਨਹੀਂ ਵਧਿਆ, ਕੋਈ ਜੌਬਸ ਨਹੀਂ ਕ੍ਰੀਏਟ ਹੋਈਆਂ, ਕੋਈ ਐਂਟਰਪ੍ਰੀਨਿਓਰਸ਼ਿਪ ਨਹੀਂ ਆਈ, ਕੋਈ ਇੰਡਸਟਰੀ ਨੂੰ ਪ੍ਰਮੋਸ਼ਨ ਨਹੀਂ ਮਿਲੀ। ਤੇ ਅੱਜ ਉਹਨਾਂ ਨੇ 2024 ਦੇ ਵਿੱਚ ਕੀ ਕੀਤਾ? ਆਪਣੀ ਵਾਈਫ ਮਿਸਿਸ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਇਲੈਕਸ਼ਨਾਂ 'ਚ ਖੜਾ ਕੀਤਾ, ਬੀਜੇਪੀ ਪਾਰਟੀ ਵੱਲੋਂ ਉਮੀਦਵਾਰ ਬਣਾਇਆ। ਸੋ ਜੋ ਆਪ ਹੀ ਨਹੀਂ ਕਦੇ ਕੁਝ ਕਰ ਪਾਏ ਤਾਂ ਹੁਣ ਅਗਲੇ 5 ਸਾਲ ਹੁਸ਼ਿਆਰਪੁਰ ਦੀ ਝੋਲੀ ਕੀ ਪਾਉਣਗੇ? ਤੁਸੀਂ ਆਪ ਸੋਚੋ। ਮੈਂ ਇਹ ਸਮਝਦੀ ਹਾਂ ਕਿ ਇਸ ਵਾਰੀ ਜਿਹੜੇ ਇਲੈਕਸ਼ਨਸ ਹੋ ਰਹੇ ਨੇ, ਦੋ ਤਰ੍ਹਾਂ ਦੀਆਂ ਮਾਨਸਿਕਤਾਵਾਂ ਦੇ ਵਿੱਚ ਮੁਕਾਬਲਾ ਹੈ। ਇੱਕ ਆਮ ਆਦਮੀ, ਤੁਹਾਡੇ ਮੇਰੇ ਵਰਗਾ ਕਾਮਨ ਪਰਸਨ, ਤੇ ਦੂਜੀ ਤਰਫ ਡਿਕਟੇਟਰਸ਼ਿਪ, ਤਾਨਾਸ਼ਾਹੀ ਵਾਲੀ ਮਾਨਸਿਕਤਾ, ਜਿਹੜੀ ਸਿਰਫ ਆਪਣੇ ਫੈਸਲੇ ਲੋਕਾਂ ਤੇ ਥੋਪਦੀ ਹੈ। ਇਹੋ ਜਿਹੀ ਮਾਨਸਿਕਤਾ ਦਾ ਅੰਤ ਅਗਰ ਕੋਈ ਕਰ ਸਕਦਾ ਹੈ ਤਾਂ ਉਹ ਹੈ ਸਾਡਾ ਸਟਰੋਂਗ ਲੋਕਤੰਤਰ, ਸਾਡੇ ਭਾਰਤ ਦਾ ਲੋਕਤੰਤਰ। ਉਸ 'ਚ ਇੰਨੀ ਤਾਕਤ ਹੈ ਕਿ ਉਹ ਤਾਨਾਸ਼ਾਹੀ ਦਾ ਅੰਤ ਕਰ ਸਕਦੀ ਹੈ। ਸਾਡਾ ਵੋਟਰ ਅੱਜਕੱਲ ਬਹੁਤ ਅਲਰਟ ਹੈ, ਬਹੁਤ ਸਮਾਰਟ ਹੈ, ਇਹ ਜਾਣਦਾ ਹੈ ਸਹੀ ਤੇ ਗਲਤ 'ਚ ਫਰਕ ਕੀ ਹੈ। ਇਹ ਅੱਜਕੱਲ ਮਿਸਲੀਡ ਇੰਨੀ ਛੇਤੀ ਨਹੀਂ ਹੋ ਸਕਦਾ। ਪਰ ਜਿਹੜੀ ਤਾਨਾਸ਼ਾਹੀ ਵਾਲੀ ਸਰਕਾਰ ਹੈ, ਉਹ ਲੋਕਾਂ ਨੂੰ ਮਿਸਗਾਈਡ ਕਰਨ ਦੀ ਪੂਰੀ ਕੋਸ਼ਿਸ਼ ਕਰਦੀ ਹੈ, ਪਰ ਅਸੀਂ ਇਸ ਚੀਜ਼ ਦਾ ਅੰਤ ਕਰਨਾ ਹੈ। ਅਸੀਂ ਰਾਜਕੁਮਾਰ ਚੱਬੇਵਾਲ ਜੀ ਨੂੰ ਆਪਣਾ ਕੀਮਤੀ ਵੋਟ ਪਾਣਾ ਹੈ, ਆਪਣਾ ਵੋਟ ਅਜਾਈਂ ਨਹੀਂ ਜਾਣ ਦੇਣਾ ਤੇ ਆਪਣੇ ਹੁਸ਼ਿਆਰਪੁਰ ਦੀ ਝੋਲੀ ਆਉਣ ਵਾਲੇ 5 ਸਾਲ ਸਿਰਫ ਉਪਲਬਧੀਆਂ ਪਾਉਣੀਆਂ ਨੇ, ਤਾਂ ਕਿ ਅਸੀਂ ਆਪਣੇ ਹੁਸ਼ਿਆਰਪੁਰ ਨੂੰ ਇੱਕ ਅਗਾਂਹਵਧੂ ਸੋਚ ਵਾਲੇ ਕੈਂਡੀਡੇਟ ਨੂੰ ਵੋਟ ਪਾ ਕੇ ਅੱਗੇ ਨੂੰ ਤੋਰੀਏ, ਹੁਸ਼ਿਆਰਪੁਰ ਦੀ ਐਂਟਰਪ੍ਰੀਨਿਓਰਸ਼ਿਪ ਓਪਰਚੁਨਿਟੀਜ਼ ਨੂੰ ਕ੍ਰੀਏਟ ਕਰੀਏ, ਪ੍ਰਮੋਟ ਕਰੀਏ, ਕਿਉਂਕਿ ਸਾਨੂੰ ਇੱਥੇ ਰੁਜ਼ਗਾਰ ਦੀ ਲੋੜ ਹੈ। ਅਸੀਂ ਆਪਣੇ ਬੱਚੇ, ਆਪਣਾ ਫਿਊਚਰ, ਆਪਣਾ ਭਵਿੱਖ ਬਾਹਰ ਨਹੀਂ ਤੋਰਨਾ। ਜੇ ਆਪਾਂ ਗੱਲ ਕਰੀਏ ਪਿਛਲੇ 2 ਸਾਲ ਦੀ ਆਮ ਆਦਮੀ ਪਾਰਟੀ ਦੀ ਉਪਲਬਧੀਆਂ ਦੀ, ਤਾਂ ਮੇਰੇ ਕੋਲ ਬਹੁਤ ਸਾਰੇ ਇਹੋ ਜਿਹੇ ਐਗਜ਼ਾਮਪਲਸ ਨੇ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਸਕਦੀ ਹਾਂ, ਪਰ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਮੈਂ ਕੋਈ ਚਾਰ ਪੰਜ ਗੱਲਾਂ ਕਰਨਾ ਚਾਹੁੰਦੀ ਹਾਂ। ਸਭ ਤੋਂ ਪਹਿਲਾਂ ਇੱਕ ਐਜੂਕੇਸ਼ਨਿਸਟ ਹੋਣ ਦੇ ਨਾਤੇ ਮੈਂ ਗੱਲ ਕਰਾਂਗੀ ਸਿੱਖਿਆ ਵਿਭਾਗ ਦੀ। School of Eminence, School of Eminence, 117 School of Eminence ਪਿਛਲੇ 2 ਸਾਲ 'ਚ ਹੁਸ਼ਿਆਰਪੁਰ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਖੋਲ੍ਹੇ ਗਏ। ਕੀ ਹੁੰਦਾ ਸਕੂਲ ਆਫ ਐਮੀਨੈਂਸ?
ਸਕੂਲ ਆਫ ਐਮੀਨੈਂਸ ਇਹੋ ਜਿਹੇ ਸਕੂਲ ਜਿੱਥੇ ਮਾਡਰਨ ਇਨਫਰਾਸਟ੍ਰਕਚਰ ਹੈ, state of the art facilities ਨੇ, ਲੈਬੋਰੇਟਰੀਜ਼ ਹੈ, ਲਾਇਬ੍ਰੇਰੀਜ਼ ਹੈ, ਬੱਚਿਆਂ ਲਈ lawn tennis courts, basketball courts, playgrounds, libraries ਦੇ ਨਾਲ ਨਾਲ ਬੱਚਿਆਂ ਨੂੰ ਸਪੋਰਟਸ ਦੇ ਵਿੱਚ ਅੱਗੇ ਵਧਾਉਣ ਲਈ ਫੈਸਿਲਿਟੀਜ਼, ਓਪਰਚੁਨਿਟੀਜ਼ ਔਰ ਸਭ ਤੋਂ ਜ਼ਰੂਰੀ 9ਵੀਂ ਤੋਂ 12ਵੀਂ ਕਲਾਸ ਦੇ ਬੱਚਿਆਂ ਨੂੰ ਕੋਚਿੰਗ ਮਿਲਦੀ ਹੈ, ਚਾਹੇ ਉਹ ਮੈਡੀਕਲ, ਨਾਨ ਮੈਡੀਕਲ, ਕਾਮਰਸ ਜਾਂ ਆਰਟਸ ਦਾ ਹੈ। ਉਹਨਾਂ ਨੂੰ ਇੰਜੀਨੀਅਰਿੰਗ ਲਈ, ਡਾਕਟਰੀ ਲਈ NEET ਤੇ JEE ਦੇ ਕੰਪੀਟੀਟਿਵ ਐਂਟਰੈਂਸ ਐਗਜ਼ਾਮ ਦੀ ਤਿਆਰੀ ਲਈ ਪੂਰੀ ਤਰ੍ਹਾਂ ਰਸਤਾ ਦਿਖਾਇਆ ਜਾਂਦਾ ਹੈ, ਗਾਈਡ ਕੀਤਾ ਜਾਂਦਾ ਹੈ, ਕੋਚਿੰਗ ਦਿੱਤੀ ਜਾਂਦੀ ਹੈ। ਕੀ ਇਸ ਤੋਂ ਪਹਿਲਾਂ ਇਹ ਸਾਰੀਆਂ ਫੈਸਿਲਿਟੀਜ਼ ਸਾਡੇ ਪੰਜਾਬ ਦੇ ਬੱਚਿਆਂ ਨੂੰ, ਜੋ ਕਿ ਸਾਡਾ ਭਵਿੱਖ ਹਨ, ਮਿਲਦੀਆਂ ਸੀ? ਕੀ ਕਿਸੇ ਸਰਕਾਰ ਨੇ ਐਜੂਕੇਸ਼ਨ ਨੂੰ ਇੰਨਾ ਅਪਗ੍ਰੇਡ ਕਰਨ ਦਾ ਸੋਚਿਆ ਸੀ? ਕਦੇ ਵੀ ਨਹੀਂ। ਸਕੂਲ ਆਫ ਐਮੀਨੈਂਸ ਤੋਂ ਮੇਰੇ ਦਿਮਾਗ 'ਚ ਇੱਕ ਗੱਲ ਆਉਂਦੀ ਹੈ ਸਰਦਾਰ ਪਿਆਰਾ ਸਿੰਘ ਗਿੱਲ ਦੀ, ਜਿਹੜੇ ਹੁਸ਼ਿਆਰਪੁਰ ਦੇ ਜੰਮਪਲ ਸਨ, ਇੰਡੀਆ ਦੇ ਪਹਿਲੇ ਖੋਜੀ ਕਾਸਮਿਕ ਰਿਸਰਚ ਦੇ, ਕਾਸਮਿਕ ਰੇਜ਼ ਦੇ, ਨਿਊਕਲੀਅਰ ਫਿਜ਼ਿਸਟ, ਜਿਨ੍ਹਾਂ ਨੇ ਹੁਸ਼ਿਆਰਪੁਰ ਦਾ ਨਾਮ ਉੱਚਾ ਕੀਤਾ। ਕੀ ਸਾਡੇ ਪੰਜਾਬ ਨੂੰ ਅੱਜ ਇਹੋ ਜਿਹੇ ਪਿਆਰਾ ਸਿੰਘ ਗਿੱਲ ਹੋਰ ਨਹੀਂ ਦੇਣੇ ਚਾਹੀਦੇ? ਸਾਰੇ ਪੰਜਾਬ ਨੂੰ, ਸਾਰੇ ਇੰਡੀਆ ਨੂੰ, ਸਾਰੇ ਵਰਲਡ ਨੂੰ। ਸਾਡੇ ਬੱਚੇ ਵੀ ਡਾਕਟਰਸ ਬਣਨ, ਇੰਜੀਨੀਅਰਸ ਬਣਨ, ਲਾਇਰਸ ਬਣਨ, ਸਾਡੇ ਬੱਚੇ ਵੀ ਰਿਸਰਚਰਸ ਔਰ ਸਾਇੰਟਿਸਟ ਬਣਨ। ਉਸ ਦੇ ਲਈ ਬਹੁਤ ਵਧੀਆ ਪਲੇਟਫਾਰਮ ਦਿੱਤਾ ਆਮ ਆਦਮੀ ਪਾਰਟੀ ਨੇ। ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਸਿਹਤ ਵਿਭਾਗ ਦੀ, ਸੀਐਮ ਦੀ ਯੋਗਸ਼ਾਲਾ ਇੱਕ ਬਹੁਤ ਵੱਡਾ ਉਪਰਾਲਾ, ਜਿਹਦੇ ਬ੍ਰੇਨ ਚਾਈਲਡ ਨੇ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਰਿਸਪੈਕਟਡ ਸੀਐਮ ਭਗਵੰਤ ਮਾਨ ਜੀ ਨੇ, ਜਿਨ੍ਹਾਂ ਨੇ ਆਪ ਚੁਣਿਆ ਰਾਜਕੁਮਾਰ ਚੱਬੇਵਾਲ ਜੀ ਵਰਗੇ ਡਿਜ਼ਰਵਿੰਗ ਕੈਂਡੀਡੇਟ ਨੂੰ, ਉਹਨਾਂ ਨੇ ਇਸ ਨੂੰ ਲਾਗੂ ਕੀਤਾ, ਉਪਰਾਲਾ ਕੀਤਾ ਸਾਡੇ ਪੰਜਾਬ ਦੇ ਵਿੱਚ। ਮੇਰੇ ਆਪਣੇ ਵਾਰਡ ਦੇ ਵਿੱਚ ਅਸੀਂ 23 ਨਵੰਬਰ ਨੂੰ ਪਿਛਲੇ ਸਾਲ ਪੰਜ ਲੇਡੀਜ਼ ਨਾਲ ਸੀਐਮ ਦੀ ਯੋਗਸ਼ਾਲਾ ਦੀ ਕਲਾਸ ਸ਼ੁਰੂ ਕੀਤੀ ਤੇ ਅੱਜ ਦੇ ਟਾਈਮ ਮੈਂ ਬੜੇ ਗਰਵ ਨਾਲ ਕਹਿ ਰਹੀ ਹਾਂ ਕਿ ਸਾਡੇ ਵਾਰਡ 'ਚ ਦੋ ਬੈਚ ਪਹਿਲਾਂ ਹੀ ਚੱਲ ਰਹੇ ਨੇ, ਇੱਕ ਮਾਰਨਿੰਗ ਤੇ ਇੱਕ ਇਵਨਿੰਗ। ਲੇਡੀਜ਼ ਦਾ ਇੰਨਾ ਵਧੀਆ ਰਿਸਪੌਂਸ ਆਇਆ। ਮੈਂ ਸੋਚਦੀ ਹਾਂ ਕਿ ਜੇ ਸਾਡੀਆਂ ਲੇਡੀਜ਼ ਦੀ ਸਿਹਤ ਚੰਗੀ, ਉਹਨਾਂ ਦਾ ਮਨ ਚੰਗਾ, ਮਨ ਚੰਗਾ ਮਤਲਬ ਘਰ ਦਾ ਮਾਹੌਲ ਚੰਗਾ, ਇਹ ਸਮਾਜ ਚੰਗਾ, ਤੇ ਜੇ ਸਮਾਜ ਚੰਗਾ, ਪੂਰਾ ਸ਼ਹਿਰ ਚੰਗਾ, ਪੂਰਾ ਦੇਸ਼ ਚੰਗਾ। ਇਸ ਦੇ ਨਾਲ ਹੀ ਮੈਂ ਗੱਲ ਕਰਾਂਗੀ ਕਿ ਸਾਡੇ ਇੱਧਰ ਯੋਗਸ਼ਾਲਾ ਦੇ ਵਿੱਚ ਇੱਕ 84 ਸਾਲ ਦੀ ਲੇਡੀ ਹੈ, ਜਿਹੜੇ ਰੈਗੂਲਰਲੀ ਪੰਕਚੁਅਲਿਟੀ ਨਾਲ ਆਉਂਦੇ ਨੇ ਔਰ ਯੋਗਾ ਕਰ ਰਹੇ ਨੇ। ਇਹ ਸਾਡੇ ਵਰਗਿਆਂ ਲਈ ਕਿੰਨੀ ਮੋਟੀਵੇਸ਼ਨ ਵਾਲੀ ਗੱਲ ਹੈ। ਸਿਹਤ ਵਿਭਾਗ 'ਚ ਤਕਰੀਬਨ 829 ਆਮ ਆਦਮੀ ਮੁਹੱਲਾ ਕਲੀਨਿਕਸ ਪੂਰੇ ਪੰਜਾਬ 'ਚ ਖੋਲ੍ਹੇ ਗਏ। ਉਹਦੇ ਵਿੱਚ 80 ਤਰ੍ਹਾਂ ਦੀਆਂ ਮੈਡੀਸਿਨਸ, 38 ਤਰ੍ਹਾਂ ਦੇ diagnostic laboratory test free of cost provide ਕਰਾਏ ਜਾਂਦੇ ਨੇ। ਸਾਡੇ ਪੰਜਾਬ ਦੇ ਲੋਕ ਇਹ ਸਭ ਡਿਜ਼ਰਵ ਕਰਦੇ ਨੇ। ਹਰ ਕੋਈ ਚੰਗੀ ਸਿਹਤ ਡਿਜ਼ਰਵ ਕਰਦਾ ਹੈ, ਫੈਸਿਲਿਟੀ ਡਿਜ਼ਰਵ ਕਰਦਾ ਹੈ। ਸੋ ਆਮ ਆਦਮੀ ਪਾਰਟੀ ਨੇ ਇਹ ਬਹੁਤ ਵੱਡਾ ਉਪਰਾਲਾ ਪੰਜਾਬ ਦੇ ਲੋਕਾਂ ਲਈ ਕੀਤਾ, ਉਹਨਾਂ ਦੀ ਝੋਲੀ ਇਹ ਤੋਹਫਾ ਪਾਇਆ। ਇਸ ਤੋਂ ਇਲਾਵਾ ਪੰਜਾਬ ਦੀ ਸਰਕਾਰ ਆਪਕੇ ਦੁਆਰ 40 ਤੋਂ ਵੱਧ ਡੋਰ ਸਟੈਪ ਡਿਲੀਵਰੀ ਸਰਵਿਸਿਜ਼ ਲੋਕਾਂ ਨੂੰ ਪ੍ਰੋਵਾਈਡ ਕਰਾਈਆਂ ਗਈਆਂ, ਜੋ ਪਹਿਲਾਂ ਖਰਚਿਆਂ ਦੇ ਮਾਰੇ ਆਪਣੇ ਘਰਦਿਆਂ ਨਾਲ ਗੱਲ ਨਹੀਂ ਸੀ ਕਰਦੇ ਕਿ ਮੈਨੂੰ ਆਹ ਬਿਮਾਰੀ ਹੈ, ਮੈਂ ਇਹਦਾ ਇਲਾਜ ਕਰਵਾਉਣਾ ਹੈ, ਅੱਜ ਉਹ ਫ੍ਰੀ ਆਫ ਕਾਸਟ ਇਹ ਸਰਵਿਸਿਜ਼ ਅਵੇਲ ਕਰ ਰਹੇ ਨੇ ਤੇ ਆਪਣੀ ਸਿਹਤ ਦਾ ਖਿਆਲ ਰੱਖ ਰਹੇ ਨੇ।
ਇਸ ਤੋਂ ਇਲਾਵਾ ਮੈਂ ਦੱਸਣਾ ਚਾਹਾਂਗੀ ਸੜਕ ਸੁਰੱਖਿਆ ਫੋਰਸ ਬਾਰੇ। ਸੜਕ ਸੁਰੱਖਿਆ ਫੋਰਸ ਯਾਨੀ ਕਿ 30 ਕਿਲੋਮੀਟਰ ਦੇ ਦਾਇਰੇ ਤੇ ਸੜਕ ਸੁਰੱਖਿਆ ਫੋਰਸ ਵਾਲਿਆਂ ਦੀ ਗੱਡੀ ਹੋਏਗੀ। ਅਚਨਚੇਤ ਜੇ ਕੋਈ ਸੜਕ ਤੇ ਹਾਦਸਾ ਹੁੰਦਾ ਹੈ ਤਾਂ ਜਾਨੀ ਨੁਕਸਾਨ ਨੂੰ ਘਟਾਉਣ ਲਈ, ਜਾਨੀ ਨੁਕਸਾਨ ਹੋਣ ਤੋਂ ਬਚਾਉਣ ਲਈ, ਜਿੰਨੇ ਵੀ ਅਚਨਚੇਤ ਹਾਦਸੇ ਹੁੰਦੇ ਨੇ ਉਹਨਾਂ ਤੇ ਕੰਟਰੋਲ ਕਰਨ ਲਈ ਸਾਡੀ ਜਿਹੜੀ ਸੜਕ ਸੁਰੱਖਿਆ ਫੋਰਸ ਹੈ ਉਸ ਮੌਕੇ ਤੇ ਪਹੁੰਚੇਗੀ, ਫਸਟ ਏਡ ਪ੍ਰੋਵਾਈਡ ਕਰਾਏਗੀ, ਮੁੱਢਲੀ ਸਹਾਇਤਾ ਦੇਗੀ ਅਤੇ ਲੋਕਾਂ ਦਾ ਧਿਆਨ ਰੱਖੇਗੀ। ਮੈਂ ਇਹ ਸਮਝਦੀ ਹਾਂ ਕਿ ਆਪਣੇ ਆਪ 'ਚ ਇਹ ਬਹੁਤ ਵੱਡਾ ਉਪਰਾਲਾ ਹੈ ਜੋ ਪਹਿਲੀ ਵਾਰ ਦੇਖਣ ਨੂੰ ਆਇਆ ਕਿਸੇ ਵੀ ਸਰਕਾਰ ਦੁਆਰਾ ਪੂਰੇ ਹਿੰਦੁਸਤਾਨ ਦੇ ਵਿੱਚ। ਸੋ ਇਸ ਦੇ ਨਾਲ ਹੀ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਖਾਸ ਅਪੀਲ ਹੋਰ ਕਰਨਾ ਚਾਹੁੰਦੀ ਹਾਂ ਪਾਣੀ ਦੀ ਬਚਤ ਬਾਰੇ। ਸਾਡੇ ਪੰਜਾਬ 'ਚ ਪਾਣੀ ਦੀ ਵੀ ਸਮੱਸਿਆ ਹੈ, ਗਰਾਊਂਡ ਵਾਟਰ ਡਿਪਲੀਟ ਹੋ ਰਿਹਾ ਹੈ। ਮੇਰੀ ਤੁਹਾਨੂੰ ਖਾਸ ਅਪੀਲ ਹੈ ਕਿ ਪਾਣੀ ਦੀ ਬਚਤ ਕਰੋ, ਸੁਚੱਜੇ ਢੰਗ ਨਾਲ ਇਹਦੀ ਵਰਤੋਂ ਕਰੋ। ਬੈਂਗਲੌਰ 'ਚ ਦੇਖੋ ਕਿੰਨਾ ਮਾੜਾ ਹਾਲ ਹੈ, ਵਾਟਰ ਕ੍ਰਾਈਸਿਸ ਆਇਆ ਹੋਇਆ ਹੈ। ਸਾਡੀ ਪੰਜਾਬ ਸਰਕਾਰ ਕਿਸਾਨਾਂ ਤੱਕ ਆਪਣਾ ਇਹ ਮੈਸੇਜ ਪਹੁੰਚਾ ਰਹੀ ਹੈ ਕਿ ਪਾਣੀ ਦੀ ਵਰਤੋਂ ਸਹੀ ਤਰੀਕੇ ਕਰੋ, ਫਸਲਾਂ ਉਹ ਵੀ ਉਗਾਓ ਜਿਹੜੀ ਪਾਣੀ ਦੀ ਘੱਟ ਖਪਤ ਕਰੇ। ਟਿਊਬਵੈਲ ਮੀਟਰਸ ਨੂੰ ਵੀ, ਟਿਊਬਵੈਲ ਦੇ ਵਿੱਚ ਵੀ ਮੀਟਰਸ ਲਗਾ ਕੇ ਟਰੈਕ ਕਰੋ ਕਿ ਕਿੰਨੀ ਪਾਣੀ ਦੀ ਖਪਤ ਹੋ ਰਹੀ ਹੈ। ਸੋ ਇਸ ਦੇ ਨਾਲ ਹੀ ਸਾਡਾ ਖੁਦ ਦਾ ਵੀ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਘਰਾਂ ਦੇ ਵਿੱਚ ਪਾਣੀ ਦੀ ਖਪਤ ਦਾ ਧਿਆਨ ਰੱਖੀਏ। ਸੋ ਇਸ ਦੇ ਨਾਲ ਹੀ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਆਪਣੀ ਇੱਕ ਸਹੀ ਪਰਸਨ ਨੂੰ, ਸਹੀ ਕੈਂਡੀਡੇਟ ਨੂੰ ਵੋਟ ਕਰਨ ਦੀ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਓ ਅਤੇ ਵੋਟ ਪਾਓ ਸ਼੍ਰੀ ਰਾਜਕੁਮਾਰ ਚੱਬੇਵਾਲ ਜੀ ਨੂੰ, ਜਿਹੜੇ ਕਿ ਆਮ ਆਦਮੀ ਪਾਰਟੀ ਵੱਲੋਂ ਬਹੁਤ ਹੋਣਹਾਰ ਕੈਂਡੀਡੇਟ ਸਾਨੂੰ ਭਗਵੰਤ ਮਾਨ ਜੀ ਨੇ ਆਪ ਚੁਣ ਕੇ ਦਿੱਤੇ ਨੇ। ਮੈਂ ਅਰਦਾਸ ਕਰਦੀ ਹਾਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੇ ਵਾਰਡ ਵੱਲੋਂ ਕਿ ਬਹੁਮਤ ਦੇ ਨਾਲ ਅਸੀਂ ਡਾਕਟਰ ਸਾਹਿਬ ਨੂੰ ਐਮਪੀ ਬਣਾ ਕੇ ਪਾਰਲੀਮੈਂਟ ਦੇ ਵਿੱਚ ਭੇਜੀਏ, ਜਿਹੜੇ ਆਪਣੀ ਨਿਧੜਕ ਆਵਾਜ਼ ਬਣ ਕੇ, ਹੁਸ਼ਿਆਰਪੁਰ ਦੀ ਆਵਾਜ਼ ਬਣ ਕੇ, ਹੁਸ਼ਿਆਰਪੁਰ ਦੀ ਵਿਕਾਸ ਦੀ ਗੱਲ ਕਰਨ, ਹੁਸ਼ਿਆਰਪੁਰ ਦੇ ਹੱਕ ਦੀ ਗੱਲ ਕਰਨ। ਸੋ ਇਸ ਦੇ ਨਾਲ ਹੀ ਖਿਮਾ ਦੀ ਜਾਚਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਨਾਲ ਹੀ ਮੰਚ ਤੇ ਸੁਸ਼ੋਭਿਤ ਸੰਤ ਬਾਬਾ ਬਲਬੀਰ ਸਿੰਘ ਜੀ, ਸੰਤ ਬਾਬਾ ਮਹਾਵੀਰ ਸਿੰਘ ਜੀ ਔਰ ਬਹੁਤ ਹੀ ਰਿਸਪੈਕਟਡ ਮੁਹੱਲਾ ਦਸ਼ਮੇ ਟਿੱਬਾ ਸਾਹਿਬ, ਸੌਰੀ, ਟਿੱਬਾ ਸਾਹਿਬ ਦੇ ਸਾਰੇ ਹੀ ਨਿਵਾਸੀ, ਬਹੁਤ ਪਿਆਰੇ ਨਿਵਾਸੀ ਔਰ ਖਾਸ ਤੌਰ ਤੇ ਮੁਹੱਲੇ ਨੂੰ ਰਿਪਰੈਜ਼ੈਂਟ ਕਰ ਰਹੇ ਤੁਲੀ ਪਰਿਵਾਰ ਤੋਂ ਮੈਡਮ ਮਨਮੀਤ ਕੌਰ ਜੀ, ਜਿਹੜੇ ਬੜੇ ਹੀ ਇੰਟੈਲੈਕਚੁਅਲੀ, ਮੈਂ ਅੱਜ ਉਹਨਾਂ ਨੂੰ ਪਹਿਲੀ ਵਾਰੀ ਐਦਾਂ ਸਟੇਜ ਤੋਂ ਬੋਲਦੇ ਸੁਣਿਆ, ਮੈਂ ਅੱਗੇ ਨਹੀਂ ਸੁਣਿਆ। ਲੇਕਿਨ ਕੋਈ ਐਸਾ ਵਿਸ਼ਾ ਉਹਨਾਂ ਨੇ ਆਪਣੇ ਇਸ 15 ਮਿੰਟ ਦੇ ਵਿੱਚ ਹਰ ਇੱਕ ਚੀਜ਼ ਨੂੰ ਟੱਚ ਕੀਤਾ, ਬਹੁਤ ਬੜੀ ਗੱਲ। ਔਰ ਮੇਰੇ ਨਾਲ ਸ਼ਹਿਰ ਦੇ ਮੇਅਰ ਸੁਰਿੰਦਰ ਕੁਮਾਰ ਸ਼ਿੰਦਾ ਜੀ, ਮੇਰੀ ਪਾਰਟੀ ਤੋਂ ਭੈਣ ਮਨਜੋਤ ਕੌਰ ਜੀ, ਜਿਹੜੇ ਕਿ ਜ਼ਿਲ੍ਹੇ ਦੇ ਮਹਿਲਾ ਵਿੰਗ ਦੇ ਪ੍ਰਧਾਨ ਹੈ, ਔਰ ਸਾਰੇ ਸਾਥੀ, ਸਤਵੰਤ ਸਿੰਘ ਸਿਆਨ ਜੀ, ਭੈਣ ਕਮਲੇਸ਼ ਜੀ ਔਰ ਸਾਰੇ ਸਾਥੀ ਇੱਥੇ ਮੈਂ ਕਹਿ ਸਕਦਾ ਵਿਰਦੀ ਸਾਹਿਬ, ਬਿੰਦਰ ਜੀ, ਹੁੰਦਲ ਸਾਹਿਬ, ਗੋਪੀ ਜੀ ਔਰ ਸਭ ਬਹੁਤ ਸਾਰੇ ਸਾਥੀ ਜਿਨ੍ਹਾਂ ਨੇ ਡਟ ਕੇ ਪਾਰਟੀ ਲਈ ਕੰਮ ਕੀਤਾ, ਭੈਣ ਕ੍ਰਿਸ਼ਨਾ ਜੀ, ਹੋਰ ਸਾਰੇ ਸਾਥੀ ਜਿਹੜੇ ਇੱਥੇ ਹੁੰਦਲ ਸਾਹਿਬ ਬੈਠੇ ਆ। ਔਰ ਮੇਰਾ ਖਿਆਲ ਹੈ ਕਿ ਜਿਹੜੀ ਗੱਲ ਕਰਨ ਵਾਲੀ ਸੀਗੀ, ਉਹ ਇੱਥੋਂ ਬਹੁਤ ਹੀ ਨੌਜਵਾਨ ਸਾਡੀ ਬੱਚੀ ਕਾਉਂਸਲਰ ਮਨਮੀਤ ਕੌਰ ਨੇ ਕੋਈ ਐਸਾ ਵਿਸ਼ਾ ਜਿਹਨੂੰ ਹਰੇਕ ਨੂੰ ਟੱਚ ਕੀਤਾ, ਜਿਹੜੀ ਅੱਜ ਦੇ ਲਈ ਬਹੁਤ ਜ਼ਰੂਰੀ ਗੱਲਾਂ ਉਹਨਾਂ ਨੇ ਕੀਤੀਆਂ। ਔਰ ਸਭ ਤੋਂ ਬੜੀ ਗੱਲ ਇਹ ਹੈ ਵੀ ਰਾਜਕੁਮਾਰ ਚੱਬੇਵਾਲ ਜੀ ਨੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ 2 ਸਾਲ ਦਾ ਕਾਰਜਕਾਲ ਦੇਖ ਕੇ, ਪਾਰਟੀ ਦਾ ਕਾਰਜਕਾਲ ਦੇਖ ਕੇ ਆਮ ਆਦਮੀ ਪਾਰਟੀ ਜੁਆਇਨ ਕਰਨ ਦਾ ਫੈਸਲਾ ਕੀਤਾ। ਔਰ ਜਦੋਂ ਇਹਨਾਂ ਨੇ ਫੈਸਲਾ ਕੀਤਾ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਅਰਵਿੰਦ ਕੇਜਰੀਵਾਲ ਸਾਹਿਬ ਨੇ ਸਾਡੇ ਜ਼ਿਲ੍ਹੇ ਤੇ ਇੱਕ ਮੈਂ ਕਹਿੰਦਾ ਬਹੁਤ ਉਪਕਾਰ ਕੀਤਾ ਵੀ ਸਾਨੂੰ ਸ਼ਹਿਰ ਦੇ ਵਿੱਚੋਂ ਆਪਣਾ ਆਲਰੇਡੀ ਲੋਕਪ੍ਰਿਯ, ਦੂਜੀ ਵਾਰ ਦੇ MLA, still MLA, doctor by profession, socially ਬੜੇ ਸਟਰੋਂਗ, ਬੜੇ ਲੋਕਾਂ ਨਾਲ, ਹਰੇਕ ਨਾਲ ਹੱਸ ਕੇ ਮਿਲਣ ਵਾਲੇ, ਸਾਡੇ ਤੇ ਉਪਕਾਰ ਕੀਤਾ। ਮੈਂ ਕਹਿੰਦਾ ਮੈਂ ਉਹਨਾਂ ਦਾ ਧੰਨਵਾਦ ਕਰਦਾ ਮੁੱਖ ਮੰਤਰੀ ਜੀ ਦਾ ਵੀ ਜਿਹੜਾ ਸਾਨੂੰ ਇਦਾਂ ਦਾ ਨੌਜਵਾਨ ਮੇਰਾ ਸਾਥੀ ਕੈਂਡੀਡੇਟ ਦਿੱਤਾ। ਤੇ ਸਾਡੇ ਲਈ ਬਹੁਤ ਵੱਡੀ ਗੱਲ ਹੈ, ਖੁਸ਼ੀ ਦੀ ਗੱਲ ਸੀ ਸਾਡੇ, ਕਿਉਂਕਿ ਇਹ ਵਿਸ਼ਾ ਸੀਗਾ ਵੀ ਕਿਹੜਾ ਬੰਦਾ ਪਾਰਲੀਮੈਂਟ ਜਾਏਗਾ ਜਿਹੜੀ ਹੁਸ਼ਿਆਰਪੁਰ ਦੀ ਗੱਲ ਕਰੇਗਾ। ਹੁਸ਼ਿਆਰਪੁਰ ਜ਼ਿਲ੍ਹਾ ਅੱਜ ਵੀ ਕੀ ਕਿਹਾ ਜਾਂਦਾ ਵੀ ਬੈਕਵਰਡ ਸਰਟੀਫਿਕੇਟ ਬਣਾਉਣਾ, ਹੁਸ਼ਿਆਰਪੁਰ ਜ਼ਿਲ੍ਹਾ ਬਣਾ ਲਓ, ਕੰਢੀ ਏਰੀਆ ਦਾ ਬਣਵਾ ਲਓ। ਵੀ ਭਾਈ ਕੀ ਗੱਲ, ਅਸੀਂ ਹੁਣ ਫਾਰਵਰਡ ਹੋਣਾ ਹੀ ਨਹੀਂ? ਕਦੋਂ ਹੋਣਾ ਜਾ ਕੇ ਅਸੀਂ? ਔਰ ਫਾਰਵਰਡ ਹੋਣ ਲਈ ਕੀ ਰਿਕੁਆਇਰਮੈਂਟਸ ਹੈ? ਆਪਾਂ ਇੱਕ ਛੋਟੀ ਗੱਲ ਕਰ ਰਹੇ, ਲੰਬੀ ਗੱਲ ਨਾ ਕਰੀਏ। ਆ ਹੁਸ਼ਿਆਰਪੁਰ ਰੇਲਵੇ ਸਟੇਸ਼ਨ ਏਦਾਂ ਲੱਗਦਾ ਰਾਮਗੜ੍ਹ ਰੇਲਵੇ ਸਟੇਸ਼ਨ ਆ, ਸ਼ੋਲੇ ਫਿਲਮ ਵਾਲਾ। ਕਦੀ ਲਾਈਨ ਅੱਗੇ ਨੂੰ ਗਈ ਨਹੀਂ। ਆ 30-20 ਕਿਲੋਮੀਟਰ ਬਾਅਦ ਜਾ ਕੇ ਫਿਰ ਜਾ ਕੇ ਸਿਆਲੇ ਦੇ ਵਿੱਚ ਲਾਈਨ ਹੈ। ਕਿਆ ਸਾਡੇ ਬੰਦਿਆਂ 'ਚ ਇੰਨੇ ਇੰਟੈਲੈਕਚੁਅਲ ਸਾਡੇ ਐਮਪੀ ਨਹੀਂ ਹੈਗੇ ਹੁਸ਼ਿਆਰਪੁਰ ਤੋਂ? ਜਾਂ ਇਹੀ ਦਿਖਾ ਦੇਣ ਵੀ ਅਸੀਂ ਕੋਸ਼ਿਸ਼ ਕੀਤੀ। ਚਲੋ ਮੈਂ ਕਹਿੰਦਾ ਨਹੀਂ ਗੱਲ ਸਰੀ ਹੋਣੀ, ਕਦੀ ਗੱਲ ਤਾਂ ਕਰਨ। ਅੱਜ ਊਨਾ ਸਾਡੇ ਨਾਲੋਂ ਬਹੁਤ ਬੈਟਰ ਪੋਜੀਸ਼ਨ 'ਚ ਹੈ। ਪੂਰਾ ਊਨਾ ਐਡਾ ਡਿਸਟ੍ਰਿਕਟ ਬਣ ਗਿਆ, ਹੁਸ਼ਿਆਰਪੁਰ ਦਾ ਸਾਰਾ ਬਿਜ਼ਨਸ ਜਿਹੜਾ ਊਨੇ ਨਾਲ ਇੱਧਰ ਗਗਰੇਟ ਨਾਲ ਜੁੜਿਆ ਸੀ, ਕਦੀ ਖਤਮ ਹੋ ਗਿਆ। ਹੁਸ਼ਿਆਰਪੁਰ ਦੇ ਇੱਕ ਮੇਜਰ ਜਿਹੜੀ ਸਾਡੇ ਲਈ ਇਹ ਰਹਿ ਗਿਆ ਵੀ ਅਸੀਂ ਆਪਣੀ ਰੇਲਵੇ ਲਾਈਨ ਨੂੰ ਨਹੀਂ ਕਿਤੇ ਜੋੜ ਸਕੇ। ਅਸੀਂ ਜਾਣਾ ਟ੍ਰੇਨ ਜਾਂ ਤਾਂ ਜਲੰਧਰ ਜਾਈਏ ਜਾਂ ਅਸੀਂ ਫਗਵਾੜੇ ਤੋਂ ਜਾਈਏ, ਅਸੀਂ ਜ਼ੋਰ ਤਾਂ ਲਾਉਂਦੇ, ਅਸੀਂ ਕੋਈ ਦਾਅਵਾ ਕਰਦੇ, ਅਸੀਂ ਤਾਂ ਸ਼ਕਲ ਦਿਖਾਉਣ ਤੋਂ ਵੀ ਗੁਰੇਜ਼ ਰਹੇ ਹਾਂ। ਮੈਨੂੰ ਦੱਸ ਦਿਓ, ਕਿਸੇ ਪੁਰਾਣੇ ਮੈਂਬਰ ਪਾਰਲੀਮੈਂਟ, ਆਫਟਰ ਆਲ ਅਸੀਂ ਵੋਟ ਪਾ ਕੇ ਭੇਜਿਆ ਉਹਨਾਂ ਨੂੰ, 150 ਕਰੋੜ ਦੇ ਵਿੱਚੋਂ 543 ਬੰਦੇ ਚੁਣ ਕੇ ਜਾਣੇ ਆ।
ਕੋਈ ਲੱਖ ਬੰਦੇ ਚੋਂ ਨਹੀਂ ਜਾਣੇ, ਕੋਈ 50,000 ਚੋਂ ਜਾਂ 2500। ਸਾਡੇ ਵਰਗਾ ਕੌਂਸਲਰ, ਅਸੀਂ ਜਦੋਂ ਚੁਣ ਹੁੰਦੇ ਆ, ਮੈਂ ਕੌਂਸਲਰ ਰਿਹਾ ਲੰਬੇ ਅਰਸੇ, 5000 ਬੰਦੇ ਚੋਂ ਬੰਦਾ ਚੁਣਦੇ ਆ। ਤੇ 150 ਕਰੋੜ ਦੇ ਵਿੱਚੋਂ 543 ਬੰਦੇ ਹਿੰਦੁਸਤਾਨ ਤੋਂ ਜਾਣੇ ਆ। ਤੇ ਸਾਡੇ ਲਈ ਅੱਜ ਖੁਸ਼ੀ ਦੀ ਗੱਲ ਕੀ ਆ? ਸਾਡੇ ਕੋਲ ਐਡਾ ਇੰਟੈਲੈਕਚੁਅਲ ਕੈਂਡੀਡੇਟ ਸਾਡੇ ਕੋਲ ਆਇਆ, ਜਿਹੜੇ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਤੁਹਾਡੇ ਕੋਲ ਹਰ ਵੇਲੇ ਮੌਜੂਦ ਵੀ ਰਹੋਗੇ। ਵੱਡੀ ਗੱਲ ਹੈ ਸਾਡੇ ਸਾਰਿਆਂ ਲਈ। ਤੇ ਹੁਣ ਮੇਰੇ ਲਿਹਾਜ਼ ਨਾਲ ਜਿੱਥੇ ਜਿੱਥੇ ਮੈਂ ਗਿਆ, ਜਿਸ ਦਿਨ ਦੇ ਇਹ ਕੈਂਡੀਡੇਟ ਡਿਕਲੇਅਰ ਹੋਏ ਆ, ਇਹਨਾਂ ਦੇ ਡਿਕਲੇਅਰ ਹੁੰਦਿਆਂ ਹੀ ਇੰਨੀ ਸ਼ੁਭ ਸ਼ੁਰੂਆਤ ਸੀਗੀ ਕਿ ਉਸ ਦਿਨ ਮੁੱਖ ਮੰਤਰੀ ਧਾਰਮਿਕ ਯਾਤਰਾ ਸਕੀਮ ਦੇ ਤਹਿਤ ਸ਼੍ਰੀ ਅਨੰਦਪੁਰ ਸਾਹਿਬ ਨੂੰ ਬੱਸ, ਸ਼੍ਰੀ ਮਾਤਾ ਚਿੰਤਪੁਰਨੀ ਜੀ ਲਈ, ਮਾਤਾ ਜਵਾਲਾ ਜੀ ਲਈ, ਮਾਤਾ ਨੈਣਾ ਦੇਵੀ ਜੀ ਲਈ, ਖਾਟੂ ਸ਼ਾਮ ਜੀ ਲਈ, ਵਰਿੰਦਾਵਨ ਜੀ ਲਈ, ਹਾਲੇ ਤੱਕ ਜੁਆਇਨ ਕੀਤੇ ਆ, ਟਿਕਟ ਤਾਂ 10 ਦਿਨ ਬਾਅਦ ਡਿਕਲੇਅਰ ਹੋਈ ਆ। ਸਾਰੀਆਂ ਬੱਸਾਂ ਦਾ ਉਦਘਾਟਨ 8 ਘੰਟੇ ਬਾਅਦ ਡਾਕਟਰ ਰਾਜਕੁਮਾਰ ਜੀ ਦੇ ਹੱਥੋਂ ਹੋਇਆ ਹੁਸ਼ਿਆਰਪੁਰ। ਉਸ ਨੇ ਸਬੱਬ ਬਣਾਇਆ, ਕਿਹਨੇ ਬਣਾਇਆ? ਪ੍ਰਮਾਤਮਾ ਨੇ। ਇੰਨੀ ਜਲਦੀ ਤਿਆਰੀ ਹੋ ਗਈ, 150 ਬੰਦਾ ਵੀ ਬੱਸਾਂ ਤਿਆਰ ਹੋ ਗਏ ਜਾਣ ਨਾਲ। ਸੋ ਬੰਦਾ ਸੋ ਸਾਰੀਆਂ ਚੀਜ਼ਾਂ ਪਰ ਇਹਦਾ ਮਤਲਬ ਇਹ ਸ਼ੁਭ ਸਾਈਨ ਜਿਹੜਾ ਸਾਨੂੰ ਪਹਿਲਾਂ ਮਿਲ ਗਿਆ ਸੀ। ਉਹਦੇ ਨਾਲ ਨਾਲ ਅੱਜੋਵਾਲ 'ਚ 25 ਲੱਖ ਦਾ ਇੱਕ ਜਗ੍ਹਾ ਪਰ ਇੱਕ ਟਾਇਲਟ ਬਲੌਕ, ਸਾਰੇ ਉਦਘਾਟਨ ਦੇ ਹੱਥੋਂ। ਔਰ ਮੈਂ ਹੁਣ ਜਿੱਥੇ ਜਾਣਾ, ਪੋਜ਼ਿਟਿਵ ਸਾਈਨ ਕੀ ਹੈ, ਮੈਂ ਸਾਰੇ ਪਿੰਡਾਂ ਜਾ ਕੇ ਲੋਕਾਂ ਦੇ ਮੀਟਿੰਗਾਂ ਤੋਂ ਪਹਿਲਾਂ ਘਰਾਂ 'ਚ ਬੈਠਾ ਜਾ ਕੇ ਗੱਲ ਹੋਈ, ਬੈਠੇ, ਮੈਂ ਕਿਹਾ ਜੀ ਸਾਡੀ ਬਾਕੀ ਗੱਲ ਤਾਂ ਛੱਡੋ, ਸਾਡੇ ਕੋਲ ਉਮੀਦਵਾਰ ਬਹੁਤ ਅੱਛਾ ਆਇਆ। ਲੋਕਾਂ ਨੇ ਕਿਹਾ, ਮੈਂ ਬਾਅਦ ਚ ਮੈਂ ਸੁਣਦਾ ਸੀ ਪਹਿਲਾਂ ਲੋਕੀ ਕਹਿੰਦੇ ਆ, ਲੋਕਾਂ ਨੇ ਖੁਦ ਸਵਾਗਤ ਕੀਤਾ। ਇਹ ਇੱਕ ਬਹੁਤ ਵੱਡਾ ਪੋਜ਼ਿਟਿਵ ਸਾਈਨ ਆ ਸਾਡੇ ਪੂਰੇ ਜ਼ਿਲ੍ਹੇ ਲਈ, ਹੁਸ਼ਿਆਰਪੁਰ ਦੇ ਲਈ, ਔਰ ਇਹ ਸਾਈਨ ਮੈਂ ਸੋਚਦਾ ਕਿ ਪੂਰੇ ਪੰਜਾਬ ਲਈ ਹੋਏਗਾ। ਸੋ ਮੈਂ ਇਹ ਗੱਲ ਕਰਨੀ ਚਾਹੁੰਦਾ, ਸਾਨੂੰ ਹੁਸ਼ਿਆਰਪੁਰ ਨੂੰ ਮਾਨਯੋਗ ਮੁੱਖ ਮੰਤਰੀ ਜੀ ਨੇ ਬਹੁਤ ਕੁਝ ਦਿੱਤਾ। ਮੁਹੱਲਾ ਕਲੀਨਿਕਾਂ ਦੀ ਗੱਲ ਹੋਈ, ਸਕੂਲ ਆਫ ਐਮੀਨੈਂਸ ਦੀ ਗੱਲ ਹੋਈ, 43,000 ਬੱਚਿਆਂ ਦੇ ਰੋਜ਼ਗਾਰ ਦੀ ਗੱਲ। ਅਗਰ 43,000 ਬੱਚਿਆਂ ਦੇ ਰੋਜ਼ਗਾਰ ਦੀ ਮੈਂ ਗੱਲ ਕਰਾਂ ਤਾਂ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਉਹ ਜਿਹੜੇ ਬੱਚਿਆਂ ਨੂੰ ਸਿਰਫ ਰੋਜ਼ਗਾਰ ਨਹੀਂ ਮਿਲਿਆ, ਉਹਨਾਂ ਨੂੰ ਇੰਪਲਾਇਮੈਂਟ ਲੈਟਰ ਕਿੱਥੋਂ ਮਿਲਿਆ? ਮੁੱਖ ਮੰਤਰੀ ਦੇ ਹੱਥੋਂ ਮਿਲਿਆ। ਬੜੀ ਵੱਡੀ ਗੱਲ ਹੈ। ਉਹਨਾਂ ਨੂੰ ਬੱਚਿਆਂ ਨੂੰ ਪੁੱਛਿਆ ਗਿਆ, ਕਿਆ ਤੁਹਾਨੂੰ ਕੋਈ ਸਿਫਾਰਿਸ਼ ਕਰਾਉਣੀ ਪਈ? ਕਿਆ ਤੁਹਾਡਾ ਕੋਈ ਪੈਸਾ ਲੱਗਾ? ਕਿਆ ਤੁਹਾਨੂੰ ਕਿਸੇ ਐਮਐਲਏ, ਕਿਸੇ ਮਿਨਿਸਟਰ, ਕਿਸੇ ਨੇਤਾ ਕੋਲ ਕਹਾਉਣਾ ਪਿਆ? ਕਹਿੰਦੇ, ਨਹੀਂ ਜੀ। 1 ਰੁਪਿਆ ਕਿਸੇ ਖਰਚ ਹੋਇਆ? ਕਹਿੰਦੇ, ਨਹੀਂ ਜੀ। ਈਵਨ then ਕਿ ਪਹਿਲੀ ਵਾਰੀ ਇਹ ਸਰਕਾਰ ਹੈ ਜਿੱਥੇ ਤਿੰਨ ਤਿੰਨ ਵਾਰੀ ਇੱਕ ਸਾਲ 'ਚ ਬੱਚੇ ਨੂੰ, ਇੱਕੋ ਬੱਚੇ ਨੂੰ ਤਿੰਨ ਨੌਕਰੀਆਂ ਮਿਲ ਗਈਆਂ। ਉਹਨੇ ਇੱਕ ਟੈਸਟ ਦਿੱਤਾ, ਉਹ 'ਚ ਵੀ ਮਿਲ ਗਿਆ, ਦੂਜਾ ਦਿੱਤਾ, ਉਹ 'ਚ ਵੀ ਮਿਲ ਗਿਆ, ਤੀਜਾ, ਉਹ ਜਿਹੜੇ ਮਰਜ਼ੀ ਜੁਆਇਨ ਕਰੇ, ਉਹਦੀ ਮਰਜ਼ੀ ਹੈ। ਇਹ ਬਹੁਤ ਵੱਡਾ ਉਪਰਾਲਾ ਸੀ। ਇਹ ਗਵਰਨਮੈਂਟ ਦੀ ਜਿਹੜੀ ਪਾਰਦਰਸ਼ਤਾ ਸੀ, ਟਰਾਂਸਪੇਰੈਂਸੀ ਸੀ, ਉਹਦਾ ਨਤੀਜਾ ਸੀ। ਸੋ ਇਦਾਂ ਬਹੁਤ ਸਾਰੀਆਂ ਗੱਲਾਂ ਕਰਨ ਨੂੰ ਆ, ਲੇਕਿਨ ਮੈਂ ਇਹਨਾਂ ਨੇ ਟਿਊਬਵੈੱਲਾਂ ਦੀ ਗੱਲ ਦੱਸ ਦਿੱਤੀ ਹੈ, ਹੋਰ ਆ ਬਹੁਤ ਕੁਝ। ਸਾਡੇ ਕੋਲ ਨਵੀਂ ਤਹਿਸੀਲ ਕੰਪਲੈਕਸ ਬਣਿਆ। ਜਲੰਧਰ ਰੋਡ ਜਿਹੜੀ ਸੀਗੀ, ਲੋਕ ਇੱਧਰ ਜਾਣਾ ਪਸੰਦ ਨਹੀਂ ਸੀ ਕਰਦੇ, ਫਗਵਾੜੇ ਤੋਂ ਜਾਂਦੇ ਸੀ, ਉਧਰ ਜਾਣਾ ਪਸੰਦ ਕਰਦੇ ਸੀ। ਲੇਕਿਨ ਮੁੱਖ ਮੰਤਰੀ ਨੇ ਇੱਕ ਵਾਰੀ ਕਿਹਾ, ਸੈਂਟਰ ਗਵਰਨਮੈਂਟ ਦੀ ਜ਼ਿੰਮੇਵਾਰੀ ਸੀ, ਲੇਕਿਨ 14 ਕਰੋੜ ਰੁਪਇਆ ਦੇ ਕੇ ਉਸੇ ਵੇਲੇ ਬਣਵਾਈ। ਸੋ ਇਧਰੋਂ ਲੋਕਾਂ ਨੇ ਬਹੁਤ ਰਾਹਤ ਮਹਿਸੂਸ ਕੀਤੀ ਹੈ, ਜਿਹੜੇ ਜਲੰਧਰ ਤੋਂ ਔਰ ਚੌਹਾਲ ਨੂੰ ਜਾਣ ਵਾਲੇ ਆ।
ਔਰ ਸਭ ਤੋਂ ਵੱਡੀ ਗਿਫਟ ਜਿਹੜੀ ਸਾਨੂੰ ਹੁਸ਼ਿਆਰਪੁਰ ਨੂੰ ਮੁੱਖ ਮੰਤਰੀ ਨੇ ਦਿੱਤੀ, ਔਰ ਪੰਜਾਬ 'ਚ ਪਹਿਲਾ ਹੁਸ਼ਿਆਰਪੁਰ ਸ਼ਹਿਰ ਹੈ ਜਾਂ ਜ਼ਿਲ੍ਹਾ ਹੈ ਜਿਹਨੂੰ ਇਹ ਮਿਲਿਆ ਮੈਡੀਕਲ ਕਾਲਜ ਲਈ 450 ਕਰੋੜ ਰੁਪਏ, ਜਿਹੜਾ ਕੰਮ ਵੀ ਸਟਾਰਟ ਹੋ ਗਿਆ। ਡਾਕਟਰ ਸਾਹਿਬ ਕਿਉਂਕਿ ਬਾਈ ਪ੍ਰੋਫੈਸ਼ਨ ਖੁਦ ਡਾਕਟਰ ਹੈ, 2026 ਚ ਇਹਨਾਂ ਦੇ ਕਰ ਕਮਲਾਂ ਨਾਲ ਜਦੋਂ ਸ਼ੁਰੂਆਤ ਹੋਣੀ ਹੈ, ਪਹਿਲਾ ਬੈਚ 2026-27 ਤੁਹਾਡੇ ਹੱਥਾਂ 'ਚੋਂ ਡਾਕਟਰ ਬਣ ਕੇ ਜਾਣਾ, ਹੁਸ਼ਿਆਰਪੁਰ ਦੇ ਬੱਚੇ ਵਿੱਚ ਹੋਣੇ ਆ। ਤੇ ਵੱਡੀ ਗੱਲ ਹੈ ਆ, ਹੁਸ਼ਿਆਰਪੁਰ ਦੀ ਇੱਥੇ ਦੀ ਬੱਚੀ ਆ, ਉਹਨੂੰ ਨਾਇਬ ਤਹਿਸੀਲਦਾਰ ਦੀ ਨੌਕਰੀ ਮਿਲੀ, ਇੱਕ ਮਕੈਨਿਕ ਦੀ ਲੜਕੀ ਹੈ। ਆ ਮੈਂ ਹੁਣ ਕਈ ਜਗ੍ਹਾ ਲੜਕੀ ਹੈ, ਕਿੱਥੇ ਪਟਵਾਰੀ ਹੈ। ਮੈਂ ਬਹੁਤ ਸੋ ਇਹ ਸਾਨੂੰ ਇਹ ਨਵੀਂ ਸਰਕਾਰ 'ਚ ਚੀਜ਼ਾਂ ਪ੍ਰਾਪਤ ਹੋਈਆਂ ਇਸ ਸਰਕਾਰ ਦੇ ਵਿੱਚ। ਔਰ ਕੱਲਾ ਮੈਡੀਕਲ ਕਾਲਜ ਨਹੀਂ ਮਿਲਿਆ, ਅੱਜ ਇਲਾਜ ਬਹੁਤ ਔਖਾ ਆ, ਬਹੁਤ ਮਹਿੰਗਾ ਆ, ਬੜੇ ਬੜੇ ਬੰਦਿਆਂ ਦੇ ਪੈਰ ਥੱਕਦੇ ਆ ਇਲਾਜ ਕਰਾਉਣਾ ਪਏ, ਪ੍ਰਮਾਤਮਾ ਨਾ ਕਰੇ ਸਾਨੂੰ ਕਰਾਉਣਾ ਪਵੇ। ਲੇਕਿਨ ਉਹਦੇ ਨਾਲ ਨਾਲ ਮੈਡੀਕਲ ਕਾਲਜ ਦੇ 300 ਬੈੱਡ ਦਾ ਹਸਪੀਟਲ ਨਵਾਂ ਮਿਲਿਆ, ਜਿਹੜਾ ਉਹ ਵੀ ਕੰਮ ਚਾਲੂ ਹੋ ਜਾਏਗਾ ਨਾਲ ਨਾਲ। ਇਹ ਇੱਕ ਵੱਡਾ ਉਪਰਾਲਾ ਹੈ। ਇਦਾਂ ਬਹੁਤ ਕੁਝ ਸ਼ਹਿਰ ਨੂੰ ਮਿਲਿਆ। ਅਸੀਂ ਸ਼ਹਿਰ ਨੂੰ ਸਾਫ਼ ਸਫਾਈ 'ਚ ਪਹਿਲੇ ਦੂਜੇ ਨੰਬਰ ਤੇ 5 ਨੰਬਰ ਤੇ ਲੈ ਕੇ ਆਣਾ ਆਲ ਇੰਡੀਆ ਵਾਈਜ਼, ਲੇਕਿਨ ਉਹ 'ਚ ਤੁਹਾਡੇ ਸਹਿਯੋਗ ਦੀ ਲੋੜ ਹੈ। ਮੇਅਰ ਸਾਹਿਬ ਬੈਠੇ ਆ, ਸਾਰੀ ਟੀਮ ਸਾਡੀ ਜੁਟ ਗਈ ਹੈ। ਅਸੀਂ ਡੰਪ ਫ੍ਰੀ ਕਰ ਰਹੇ ਹਾਂ ਕਲਗੀਧਰ ਮਹਾਰਾਜ ਦੇ ਗੁਰਦੁਆਰਾ ਸਾਹਿਬ ਦੇ ਸਾਹਮਣੇ, ਬਿਲਕੁਲ ਡੰਪ ਸੀ, ਰਾਮ ਮੰਦਿਰ ਉੱਥੇ ਸੀਗਾ, ਅਸੀਂ ਉਹਨੂੰ ਮੂਵਮੈਂਟ ਕਰਤਾ, ਚੱਕਤਾ, ਲੇਕਿਨ ਕੁਝ ਪਰੇਸ਼ਾਨੀ ਬਾਕੀ ਹੈ, ਉਹ ਵੀ ਕਰ ਰਹੇ ਹਾਂ। ਜਦ ਸਾਰਾ ਸ਼ਹਿਰ ਨੂੰ ਅਸੀਂ ਇੱਕ ਨੰਬਰ ਤੇ ਲੈ ਕੇ ਆਣਾ ਔਰ ਸਾਡਾ ਸ਼ਹਿਰ ਸਭ ਤੋਂ ਖੂਬਸੂਰਤ ਸ਼ਹਿਰਾਂ ਦੇ ਵਿੱਚ ਹੋਊਗਾ, ਤੁਹਾਨੂੰ ਆਪਾਂ ਪ੍ਰੋਮਿਸ ਕਰਦੇ ਹਾਂ, ਲੇਕਿਨ ਜਨਤਾ ਦੇ ਸਹਿਯੋਗ ਦੀ ਹਰ ਵੇਲੇ ਜ਼ਰੂਰਤ ਹੁੰਦੀ ਹੈ। ਉਹਦੇ ਨਾਲ ਨਾਲ ਅੱਜ ਸਾਡੇ ਕੋਲ ਜਿਹੜਾ ਸ਼ੁਭ ਮੌਕਾ ਮਿਲਿਆ, ਅਸੀਂ ਕਿਸੇ ਨੇ ਇਹ ਮੌਕਾ ਜਿਹੜਾ, ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਵੀ ਅਸੀਂ ਸਭ ਤੋਂ ਬੜੇ ਲੀਡ ਦੇ ਨਾਲ ਹੁਸ਼ਿਆਰਪੁਰ ਚੋਂ ਲੋਕ ਸਭਾ ਜਿੱਤ ਪ੍ਰਾਪਤ ਕਰਨੀ ਹੈ। ਇਹ ਵੀ ਸਾਡਾ ਡਾਕਟਰ ਸਾਹਿਬ ਹੁਸ਼ਿਆਰਪੁਰ ਵਾਸੀਆਂ ਦਾ ਇੱਕ ਵਾਅਦਾ ਹੈ ਸਾਰਿਆਂ ਦੇ ਨਾਲ, ਆਪਣੀ ਆਮ ਆਦਮੀ ਪਾਰਟੀ ਨਾਲ ਵੀ, ਮੁੱਖ ਮੰਤਰੀ ਜੀ ਨਾਲ ਵੀ ਔਰ ਤੁਹਾਡੇ ਨਾਲ ਵੀ। ਇਹ ਸਭ ਤੋਂ ਵੱਡੀ ਲੀਡ ਹੋਏਗੀ ਇਸ ਜ਼ਿਲ੍ਹੇ ਦੀ ਔਰ ਇਹਦੇ ਲਈ ਕੀ ਹੈ, ਇੱਕ ਵੋਟ ਵੀ ਬਾਹਰ ਨਾ ਜਾਵੇ, ਮੈਂ ਉਮੀਦ ਕਰਦਾ ਤੁਹਾਡੇ ਕੋਲ। ਸੋ ਬਹੁਤ ਬਹੁਤ, ਮੈਂ ਬਹੁਤ ਟਾਈਮ ਲੈ ਲਿਆ, ਅੱਗੇ ਵੀ ਸਾਡੀਆਂ ਮੀਟਿੰਗ ਬਾਕੀ ਪਈਆਂ। ਸੋ ਮੈਂ ਸਤਵੰਤ ਸਿਆਨ ਜੀ ਦਾ, ਸਾਰੀ ਇਹਨਾਂ ਟੀਮ ਦਾ, ਹੁੰਦਲ ਸਾਹਿਬ ਦਾ, ਕਿਉਂਕਿ ਇਹ ਬੜੀ ਇਹ ਜਿਹੜੀ ਹੈਗੀ ਆ ਛਿੰਦਾ ਜੀ, ਤੁਲੀ ਸਾਹਿਬ, ਇਹਨੇ ਰਲ ਕੇ ਜਿਹੜਾ ਮੀਟਿੰਗ ਦਾ ਅਰੇਂਜਮੈਂਟ ਅੱਗੇ ਵੀ ਇਹੀ ਕਰਦੇ ਆ, ਹੁਣ ਵੀ ਇਹਨਾਂ ਸਾਥੀਆਂ ਨੇ ਕੀਤਾ, ਵਿੰਦਰ ਜੀ ਆ, ਗੋਪੀ ਜੀ ਆ, ਮੈਂ ਇਹ ਸਾਰੇ ਸਾਥੀਆਂ ਨੇ ਰਲ ਕੇ ਕੀਤਾ। ਸੋ ਮੈਂ ਬਹੁਤ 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 ਧੰਨਵਾਦ ਕਰਦਾ ਇਹਨਾਂ ਸਾਥੀਆਂ ਦਾ ਔਰ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਕਹਿਣਾ, ਰਾਮ ਰਾਮ ਕਹਿਣਾ ਤੇ ਜੈ ਹਿੰਦ ਕਹਿਣਾ। ਸ਼ੁਕਰੀਆ, ਧੰਨਵਾਦ।
ਬਹੁਤ ਹੀ ਸਤਿਕਾਰਯੋਗ ਮੰਚ ਤੇ ਬਿਰਾਜਮਾਨ ਸਾਡੇ ਮਹਾਪੁਰਸ਼, ਸਾਡੇ ਮਹਾਰਾਜ ਬਲਵੀਰ ਜੀ, ਬਲਵੀਰ ਸਿੰਘ ਜੀ, ਗੁਰਦੁਆਰਾ ਮੁਹੱਲਾ ਟਿੱਬਾ ਸਾਹਿਬ ਔਰ ਸਾਡੇ ਮਹਾਰਾਜ ਮਹਾਵੀਰ ਸਿੰਘ ਤਾਜੇਵਾਲ ਜੀ, ਜਿਨ੍ਹਾਂ ਦਾ ਸਾਡੇ ਹਲਕੇ ਦੇ ਵਿੱਚ ਬੜੀ ਅਪਾਰ ਕਿਰਪਾ ਹੈ ਔਰ ਹੁਣੇ ਹੁਣੇ ਬੋਲ ਕੇ ਗਏ ਬ੍ਰਹਮ ਸ਼ੰਕਰ ਜਿੰਪਾ ਜੀ, ਕੈਬਨਿਟ ਮੰਤਰੀ ਪੰਜਾਬ, ਔਰ ਉਸ ਤੋਂ ਪਹਿਲਾਂ ਆਪਣੇ ਵਿਚਾਰ ਤਫਸੀਲ ਦੇ ਵਿੱਚ ਰੱਖ ਕੇ ਗਏ ਛੋਟੀ ਭੈਣ, ਇੱਥੋਂ ਦੇ ਕੌਂਸਲਰ ਮਨਮੀਤ ਤੁਲੀ ਜੀ ਤੇ ਬਹੁਤ ਹੀ ਸਤਿਕਾਰਯੋਗ ਸਿਆਣ ਸਾਹਿਬ, ਹੁੰਦਲ ਸਾਹਿਬ ਤੇ ਸਾਡੇ ਸ਼ਹਿਰ ਦੀ ਆਨ ਬਾਨ ਤੇ ਸ਼ਾਨ ਸਾਡੇ ਮੇਅਰ ਸਾਹਿਬ ਸੁਰਿੰਦਰ ਸ਼ਿੰਦਾ ਜੀ ਤੇ ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਆਓ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਜਿਹੜਾ ਅੱਜ ਜਨਸਭਾ ਦੇਖ ਰਹੇ ਹਾਂ, ਇਹ ਬੜੀ ਅਲੱਗ ਤਰ੍ਹਾਂ ਦੀ ਇੱਕ ਜਨਸਭਾ ਹੈ। ਇਹ ਉਹ ਜਨਸਭਾ ਹੈ ਜਿੱਥੇ ਸਾਡੇ ਮਹਾਪੁਰਸ਼ ਅੱਜ ਉਚੇਚੇ ਤੌਰ ਤੇ ਸਾਡੇ 'ਚ ਵਿਰਾਜਮਾਨ ਨੇ ਤੇ ਸਾਡੇ ਮਹਾਪੁਰਸ਼ਾਂ ਦਾ ਆਸ਼ੀਰਵਾਦ ਹੈ। ਸੰਤ ਬਾਬਾ ਬਲਵੀਰ ਸਿੰਘ ਜੀ ਤੇ ਮਹਾਪੁਰਸ਼ ਮਹਾਵੀਰ ਸਿੰਘ ਜੀ, ਉਹਨਾਂ ਦਾ ਇੱਕ ਸਮਾਜ ਦੇ ਵਿੱਚ ਬਹੁਤ ਵੱਡਾ ਸਥਾਨ ਹੈ ਔਰ ਦਾਸ ਨੂੰ ਹਮੇਸ਼ਾ ਬਹੁਤ ਵੱਡਾ ਆਸ਼ੀਰਵਾਦ ਰਿਹਾ ਤੇ ਦਾਸ ਸ਼ੁਕਰਗੁਜ਼ਾਰ ਹੈ ਔਰ ਆਪਣੇ ਆਪ ਨੂੰ ਖੁਸ਼ਕਿਸਮਤ ਮਹਿਸੂਸ ਕਰਦਾ ਹੈ ਕਿ ਸਾਡੇ ਮਹਾਪੁਰਸ਼ਾਂ ਦਾ ਆਸ਼ੀਰਵਾਦ ਸਾਨੂੰ ਮਿਲਿਆ। ਔਰ ਸਾਡੇ ਵਿੱਚ ਸਾਡੇ ਮਹਿਲਾ ਵਿੰਗ ਦੇ ਸਾਡੇ ਪ੍ਰਧਾਨ ਸਾਹਿਬ ਵੀ ਮੌਜੂਦ ਨੇ, ਮਨਜੋਤ ਜੀ, ਤੇ ਮਨਮੀਤ ਨੇ ਜਿੰਨੇ ਵੀ ਵਿਚਾਰ ਰੱਖੇ ਆ, ਉਹ ਮੈਂ ਸਮਝਦਾ ਕਿ ਬਹੁਤ ਹੀ ਵਧੀਆ ਵਿਚਾਰ ਨੇ ਔਰ ਉਹ ਹੁਸ਼ਿਆਰਪੁਰ ਦੀ ਤਰੱਕੀ ਦੇ ਲਈ, ਹੁਸ਼ਿਆਰਪੁਰ ਦੀ ਐਂਟਰਪ੍ਰੀਨਿਓਰਸ਼ਿਪ ਲਈ ਤੇ ਹੁਸ਼ਿਆਰਪੁਰ ਦੇ ਚੌਮੁਖੀ ਵਿਕਾਸ ਦੇ ਲਈ ਉਹਨਾਂ ਤੱਥਾਂ ਦੀ ਬਹੁਤ ਅਹਿਮੀਅਤ ਹੈ। ਇੱਕ ਤਾਂ ਉਹਨਾਂ ਤੇ ਅਮਲ ਕਰਕੇ ਹੁਸ਼ਿਆਰਪੁਰ ਨੂੰ, ਮੇਰਾ ਵੀ ਇਹੀ ਸੋਚ ਹੈ ਕਿ ਹੁਸ਼ਿਆਰਪੁਰ ਨੂੰ ਬੁਲੰਦੀਆਂ ਤੇ ਲੈ ਕੇ ਜਾਂਦਾ ਜਾਏਗਾ। ਔਰ ਦੂਸਰਾ, ਆਮ ਆਦਮੀ ਪਾਰਟੀ ਦੀ ਸਰਕਾਰ, ਪਹਿਲੀ ਵਾਰ ਐਸਾ ਮਹਿਸੂਸ ਹੋਇਆ ਕਿ ਆਮ ਲੋਕਾਂ ਦੀ ਸਰਕਾਰ ਹੈ, ਆਪਣੀ ਸਰਕਾਰ ਹੈ ਔਰ ਸਰਕਾਰ ਦੁਆਰਾ ਬਹੁਤ ਸਾਰੇ ਉਪਰਾਲੇ ਕੀਤੇ ਗਏ ਨੇ। ਕਾਫੀ ਉਪਰਾਲੇ ਸਾਡੇ ਕੈਬਨਿਟ ਮੰਤਰੀ ਸਾਹਿਬ ਨੇ ਦੱਸੇ ਨੇ ਤੇ ਕਾਫੀ ਉਪਰਾਲੇ ਜੋ ਕੀਤੇ ਨੇ, ਉਹ ਸਾਡੇ ਕੌਂਸਲਰ ਸਾਹਿਬਾਨ ਮਨਮੀਤ ਜੀ ਵੱਲੋਂ ਦੱਸੇ ਗਏ ਨੇ। ਔਰ ਮੈਂ ਸਮਝਦਾ ਕਿ ਸਾਡਾ ਜ਼ਿਲ੍ਹਾ ਖੁਸ਼ਕਿਸਮਤ ਹੈ ਕਿ ਇਸ ਬਦਲਾਅ ਦੇ ਵਿੱਚ ਸਾਡੇ ਜ਼ਿਲ੍ਹੇ ਵਿੱਚ ਬ੍ਰਹਮ ਸ਼ੰਕਰ ਜਿੰਪਾ ਜੀ ਸਾਡੇ ਐਮਐਲਏ ਬਣੇ ਤੇ ਬਤੌਰ ਕੈਬਨਿਟ ਮੰਤਰੀ ਪੰਜਾਬ, ਜਿੱਥੇ ਪੰਜਾਬ ਦੀ ਬਿਹਤਰੀ ਲਈ ਕੰਮ ਕਰ ਰਹੇ, ਉੱਥੇ ਹੁਸ਼ਿਆਰਪੁਰ ਦੀ ਬਿਹਤਰੀ ਲਈ ਵੀ ਕੰਮ ਕਰ ਰਹੇ ਨੇ। ਔਰ ਦੂਸਰਾ, ਮੇਰੀ ਸੋਚ ਇਹ ਹੈ ਕਿ ਹੁਸ਼ਿਆਰਪੁਰ ਨੂੰ ਦੁਨੀਆ ਦੇ ਮਾਨਚਿੱਤਰ ਤੇ ਲੈ ਕੇ ਆਣਾ, ਇਹ ਮੇਰੀ ਸੋਚ ਹੈ। ਤੇ ਖਾਸ ਤੌਰ ਤੇ ਜਿਸ ਤਰ੍ਹਾਂ ਜਿੰਪਾ ਜੀ ਨੇ ਦੱਸਿਆ, ਮੈਡੀਕਲ ਕਾਲਜ, ਕੈਂਸਰ ਹਸਪੀਟਲ, ਮਤਲਬ ਸਿਹਤ ਸੇਵਾਵਾਂ, ਟਰਸ਼ਰੀ ਲੈਵਲ ਦੀਆਂ ਸਿਹਤ ਸੇਵਾਵਾਂ, ਉਹਨਾਂ ਨੂੰ ਬਿਹਤਰ ਕਰਨਾ ਮੇਰੀਆਂ ਤਰਜੀਹਾਂ ਚੋਂ ਇੱਕ ਹੋਏਗਾ, ਕਿਉਂਕਿ ਕੈਂਸਰ ਹਸਪੀਟਲ ਦਾ ਰੌਲਾ ਤੇ ਮੈਡੀਕਲ ਕਾਲਜ ਦਾ ਰੌਲਾ ਪਿਛਲੇ ਕਈ ਦਹਾਕਿਆਂ ਤੋਂ ਚੱਲਦਾ ਆ ਰਿਹਾ। ਔਰ ਦੂਸਰਾ, ਸ਼ਹਿਰ ਦੇ ਵਿੱਚ ਰੋਜ਼ਗਾਰ ਪੈਦਾ ਕਰਨਾ, ਕੋਈ ਅੱਛੀ ਵੱਡੀ ਇੰਡਸਟਰੀ ਲੈ ਕੇ ਆਣਾ, ਰੇਲ ਕੋਚ ਫੈਕਟਰੀ ਵਰਗੀ ਇੰਡਸਟਰੀ ਲੈ ਕੇ ਆਣਾ, ਤਾਂ ਕਿ ਰੋਜ਼ਗਾਰ ਵੀ ਪੈਦਾ ਕੀਤੇ ਜਾ ਸਕਣ। ਔਰ ਤੀਸਰਾ, ਹੁਸ਼ਿਆਰਪੁਰ ਨੂੰ ਇੱਕ ਟੂਰਿਸਟ ਹੱਬ ਦੇ ਤੌਰ ਤੇ ਡਿਵੈਲਪ ਕਰਨਾ, ਤਾਂ ਕਿ ਹੁਸ਼ਿਆਰਪੁਰ ਦੇ ਰੈਵਨਿਊ ਜਿਹੜਾ ਜਾਂ ਹੁਸ਼ਿਆਰਪੁਰ ਦੀ ਜਿਹੜੀ ਮਾਲੀ ਹਾਲਤ ਹੈ, ਉਸ ਦੇ ਵਿੱਚ ਸੁਧਾਰ ਹੋਵੇ। ਔਰ ਇਸ ਤੋਂ ਇਲਾਵਾ ਰੋਡ ਲਿੰਕਸ, ਰੇਲ ਲਿੰਕਸ, ਉਹਨਾਂ ਨੂੰ ਬਿਹਤਰ ਕਰਨਾ ਵੀ ਮੇਰਾ ਜਿਹੜਾ ਉਹ ਉਪਰਾਲਿਆਂ ਦੇ ਵਿੱਚੋਂ ਇੱਕ ਰਹੇਗਾ। ਤੇ ਬਾਕੀ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਵੀ ਲੋਕਾਂ ਨੇ, ਤੁਸੀਂ ਸਾਰਿਆਂ ਨੇ ਪਿਛਲੇ 10 ਸਾਲ ਤੋਂ ਲਗਾਤਾਰ ਬੀਜੇਪੀ ਦੇ ਐਮਪੀ ਵੀ ਜਿੱਤੇ, ਕੇਂਦਰ ਦੇ ਵਿੱਚ ਸਰਕਾਰਾਂ ਵੀ ਰਹੀਆਂ, ਪਰ ਧਰਾਤਲ ਤੇ ਜਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਕੋਈ ਪਰਿਵਰਤਨ ਦੇਖਣ ਨੂੰ ਨਹੀਂ ਮਿਲਿਆ। ਕੈਬਨਿਟ ਮੰਤਰੀ ਵੀ ਰਹੇ, ਜਿਹੜੇ ਐਮਪੀ ਬਣੇ, ਕੈਬਨਿਟ ਮੰਤਰੀ ਵੀ ਬਣੇ, ਪਰ ਅੱਜ ਤੱਕ ਹੁਸ਼ਿਆਰਪੁਰ ਦੀ ਜੋ ਦਿਸ਼ਾ ਤੇ ਦਸ਼ਾ ਉਹੀ ਹੈ, ਉਸ ਦੇ ਵਿੱਚ ਕੋਈ ਚੇਂਜ ਨਹੀਂ ਨਜ਼ਰ ਆਈ। ਔਰ ਉਲਟਾ ਇਹ ਸੀ ਵੀ ਜੇ ਪਰਿਵਰਤਨ ਨਜ਼ਰ ਨਹੀਂ ਆਇਆ ਤੇ ਐਮਪੀ ਸਾਹਿਬ ਵੀ ਨਜ਼ਰ ਨਹੀਂ ਆਏ। ਆ ਸੋਮ ਪ੍ਰਕਾਸ਼ ਜੀ ਵੀ ਕਿਤੇ ਮੇਰਾ ਖਿਆਲ ਵੀ ਕਿਸੇ ਨੂੰ ਨਜ਼ਰ ਨਹੀਂ ਆਏ। ਤੇ ਅੱਜ ਪੂਰਾ ਹੁਸ਼ਿਆਰਪੁਰ ਇਹ ਪੂਰਾ ਮਨ ਬਣਾ ਚੁੱਕਾ ਹੈ, ਕਿਉਂਕਿ ਮੈਂ ਤਾਂ ਤੁਹਾਨੂੰ ਪਹਿਲਾਂ ਵੀ ਇਹੀ ਬੇਨਤੀ ਕਰਕੇ ਗਿਆ ਸੀ, ਹੁਣ ਵੀ ਇਹੀ ਬੇਨਤੀ ਹੈ ਕਿ ਬਾਹਰਲੇ ਸ਼ਹਿਰਾਂ ਚੋਂ ਵੀ ਆਪਾਂ ਕਈ ਵਾਰ ਜਿਤਾ ਕੇ ਦੇਖ ਲਏ ਆ, ਤੇ ਹੁਣ ਇੱਕ ਵਾਰੀ ਤੁਸੀਂ ਆਪਣੇ ਵਿੱਚੋਂ ਮੇਰੇ ਵਰਗੇ ਨੂੰ, ਜਿਸ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮੈਂ ਉਸ ਦਾ ਇੱਕ ਮੈਂਬਰ ਹਾਂ, ਤੇ ਜੇਕਰ ਸੇਵਾ ਕਰਨ ਦਾ ਮੌਕਾ ਦਿਓਗੇ ਤੇ ਮੈਂ ਸਮਝਦਾ ਕਿ ਮੇਰੀ ਤੇ ਜਿੰਪਾ ਜੀ ਦੀ ਜੋ ਸੋਚ ਹੈ, ਉਹ ਹੁਸ਼ਿਆਰਪੁਰ ਨੂੰ ਇੱਕ ਬਹੁਤ ਹੀ ਤਰੱਕੀ ਦੇ ਰਸਤੇ ਤੇ ਲੈ ਕੇ ਜਾਣ ਵਾਲੀ ਹੋਏਗੀ। ਸੋ ਮੈਂ ਤੇ ਇਹੀ ਬੇਨਤੀ ਕਰਦਾ, ਤੁਸੀਂ ਬੀਜੇਪੀ ਦੀ ਮਹਿੰਗਾਈ ਵੀ ਦੇਖ ਲਈ, ਬੀਜੇਪੀ ਦੀ ਬੇਰੁਜ਼ਗਾਰੀ ਵੀ ਦੇਖ ਲਈ, ਔਰ ਆਮ ਆਦਮੀ ਪਾਰਟੀ ਦੀ ਜੇਕਰ ਗੱਲ ਕਰਾਂ ਤੇ ਆਮ ਆਦਮੀ ਪਾਰਟੀ ਦਾ ਸਭ ਤੋਂ ਵੱਡਾ ਜਿਹੜਾ ਕੰਮ ਹੈ, ਉਹ ਹੈ ਆਮ ਲੋਕਾਂ ਨੂੰ ਮਹਿੰਗਾਈ ਤੋਂ ਜਿਹੜੀ ਰਾਹਤ ਦਿੱਤੀ ਹੈ। 4 ਤੋਂ 5000 ਰੁਪਏ ਦੀ ਜਿਹੜੀ ਰਾਹਤ ਹੈ, ਉਹ ਬਹੁਤ ਵੱਡੀ ਰਾਹਤ ਹੈ। ਤੇ ਇਸ ਮਹਿੰਗਾਈ ਦੇ ਯੁੱਗ ਦੇ ਵਿੱਚ ਬਿਜਲੀ ਦਾ ਬਿੱਲ ਨਾ ਆਉਣਾ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ। ਰੋਜ਼ਗਾਰ ਪੈਦਾ ਕਰਨਾ, ਇਹ ਵੀ ਬਹੁਤ ਵੱਡੀ ਗੱਲ ਹੈ। ਜਿਸ ਤਰ੍ਹਾਂ ਜਿੰਪਾ ਜੀ ਨੇ ਵੀ ਦੱਸਿਆ ਵੀ ਕਰੀਬ 43,000 ਨੌਕਰੀਆਂ ਦਿੱਤੀਆਂ, ਤੇ ਬਾਕੀ ਬੀਬੀਆਂ ਵੀ ਸਾਡੀਆਂ ਬੈਠੀਆਂ, ਬੀਬੀਆਂ ਦੇ ਮਨ 'ਚ ਵੀ ਹੈ ਵੀ 1000 ਰੁਪਏ ਕਿਉਂ ਨਹੀਂ ਆਇਆ। ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ 1000 ਰੁਪਏ ਵੀ ਜ਼ਰੂਰ ਆਏਗਾ, ਔਰ 5000 ਰੁਪਏ ਪਹਿਲਾਂ ਤੁਹਾਡਾ ਆ ਚੁੱਕਾ ਹੈ। ਤੁਹਾਨੂੰ 5000 ਦਾ ਫਾਇਦਾ ਰੈਗੂਲਰ ਹੋ ਰਿਹਾ, ਕਿਉਂਕਿ ਜੇ ਬਿੱਲ ਨਹੀਂ ਆ ਰਿਹਾ ਤਾਂ ਇਹਦਾ ਮਤਲਬ ਬਿੱਲ ਦੇਣਾ ਨਹੀਂ ਪੈ ਰਿਹਾ। ਔਰ ਇਸ ਤੋਂ ਇਲਾਵਾ ਜੋ 1000 ਰੁਪਏ ਦੀ ਗੱਲ ਹੈ, ਉਹ ਵੀ ਭਗਵੰਤ ਮਾਨ ਜੀ ਨੇ ਐਲਾਨ ਕਰਤਾ ਹੈ ਕਿ ਉਹ ਵੀ ਬਹੁਤ ਜਲਦੀ ਜਿਹੜਾ ਅਸੀਂ ਦੇਵਾਂਗੇ। ਸੋ ਮੈਂ ਅਖੀਰ ਦੇ ਵਿੱਚ ਇਹੀ ਬੇਨਤੀ ਕਰਨੀ ਚਾਹੁੰਦਾ, ਜਦੋਂ ਜਿੰਪਾ ਜੀ ਨੇ ਕਾਂਗਰਸ ਦੇ ਵਿੱਚ ਪੰਜ ਵਾਰ ਐਮਸੀ ਰਹੇ, ਬੜਾ ਜੀਵਨ ਕਾਂਗਰਸ 'ਚ ਕੱਢਿਆ, ਔਰ ਜਦੋਂ ਕਾਂਗਰਸ 'ਚ ਆਮ ਆਦਮੀ ਪਾਰਟੀ 'ਚ ਆਏ ਕਾਂਗਰਸ ਤੋਂ, ਤੇ ਮੇਰਾ ਖਿਆਲ ਅੱਧੇ ਨਾਲੋਂ ਜ਼ਿਆਦਾ ਕਾਂਗਰਸ ਉਦੋਂ ਹੀ ਖਾਲੀ ਕਰ ਆਏ ਸੀ। ਤੇ ਹੁਣ ਮੇਰੇ ਆਉਣ ਤੋਂ ਬਾਅਦ ਮੇਰਾ ਖਿਆਲ ਕਿ ਕਾਂਗਰਸ 'ਚ ਕੁਝ ਰਹਿ ਵੀ ਨਹੀਂ ਗਿਆ, ਤੇ ਬੀਜੇਪੀ ਦਾ ਤੁਹਾਨੂੰ ਪਤਾ ਹੀ ਹੈ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਇੱਕ ਜੁੱਟ, ਇੱਕ ਮੁੱਠ ਹੋ ਕੇ ਘੱਟ ਤੋਂ ਘੱਟ ਜਿਹਦਾ ਬਿੱਲ ਨਹੀਂ ਆਉਂਦਾ ਬਿਜਲੀ ਦਾ, ਉਹ ਤਾਂ ਆਮ ਆਦਮੀ ਪਾਰਟੀ ਨੂੰ ਵੋਟਾਂ ਜ਼ਰੂਰ ਪਾਉਣ। ਸੋ ਮੇਰੀ ਇਹੀ ਬੇਨਤੀ ਕਿ ਆਮ ਆਦਮੀ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਓ ਇੱਕ ਪਾਸੜ ਜਿਹੜੀ ਆ ਉਹ ਜਿੱਤ ਦਰਜ ਕਰੀਏ। ਸੋ ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਤੇ ਮੈਂ ਉਮੀਦ ਕਰਦਾ ਕਿ ਲੋਕ ਸਭਾ ਦੇ ਵਿੱਚ ਆਵਾਜ਼ ਬੁਲੰਦ ਕਰਨ ਦੇ ਕਾਬਲ ਤੁਸੀਂ ਮੈਨੂੰ ਬਣਾਓਗੇ। ਤੇ ਬਾਕੀ ਮਹਾਪੁਰਸ਼ਾਂ ਦਾ ਆਸ਼ੀਰਵਾਦ ਨਾਲ ਹੈ, ਤੇ ਮਹਾਪੁਰਸ਼ ਹਮੇਸ਼ਾ ਹੀ ਸਮਾਜ ਦੀ ਬਿਹਤਰੀ ਲਈ ਕੰਮ ਕਰਦੇ ਰਹਿੰਦੇ ਆ। ਔਰ ਮਹਾਪੁਰਸ਼ਾਂ ਦੇ ਵੈਸੇ ਅਸੀਂ ਤਾਂ ਕੀ ਕਰ ਸਕਦੇ ਹਾਂ, ਪਰ ਸਾਡੇ ਲਾਇਕ ਵੀ ਕੋਈ ਮਹਾਪੁਰਸ਼ਾਂ ਦੇ ਹੁਕਮ ਹੋਏ ਤੇ ਅਸੀਂ ਉਹਨਾਂ ਹੁਕਮਾਂ ਨੂੰ ਵੀ, ਹੁਕਮਾਂ ਦੀ ਪਾਲਣਾ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।